ਆ ਗਿਆ ਜੀ ਅੱਠ ਪਚਵੰਜਾ ਚਾਰ ਸਟਾਰ ਰਿਵਰਸ ਪੀਟੀਓ। ਇਹ ਕਿੰਨੇ ਮਾਡਲ ਹੈ ਜੀ?
ਇਹ ਚੌਦਾਂ ਮਾਡਲ।
ਟਾਇਰਾਂ ਦੀ ਕੰਡੀਸ਼ਨ ਜੀ?
ਟਾਇਰ ਬਾਈ ਇਹਦੇ ਹੈਗੇ ਆ ਨੱਬੇ ਪੈਸੇ ਦੇ ਰਿੰਬ ਰੰਬ ਵਿੱਚ ਸਾਰਾ ਜਮਾ ਓਰੀਜਨਲ ਟਰੈਕਟਰ ਆ। ਇਹਦਾ ਚਾਰ ਲੱਖ ਅਠਾਸੀ ਹਜ਼ਾਰ ਰੁਪਏ ਡਿਮਾਂਡ ਆ ਜੀ।
ਇਹ ਕਿੰਨੇ ਕੁ ਤੱਕ ਬਣੂਗੀ?
ਇਹ ਚਾਰ ਲੱਖ ਪਚਵੰਜਾ ਹਜ਼ਾਰ ਦਾ ਦੇ ਦਾਂਗੇ।
ਸੋਨਾਲਿਕਾ D I ਪੈਂਤੀ ਵਾਲਾ ਸਿਕੰਦਰ ਮਾਡਲ। ਇਹ ਹੈਗਾ ਜੀ ਉਨਤਾਲੀ ਕੈਟਾਗਰੀ ਚ, ਸਿਕੰਦਰ ਵਾਲਾ ਸਾਈਡ ਗੇਅਰ ਆ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮੇਰਿਆਂ ਨੂੰ। ਆਪਾਂ ਪਹੁੰਚੇ ਹਾਂ Talwandi Sabo ਟਰੈਕਟਰਾਂ ਦੀ ਮੰਡੀ ਤੇ, ਬਾਈ ਨਾਲ ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਠੀਕ ਹੋ ਜੀ?
ਹਾਂ, ਵਧੀਆ, ਤੁਸੀਂ ਦੱਸੋ ਬਾਈ?
ਠੀਕ ਠਾਕ, ਵਧੀਆ ਜੀ। ਕਿੰਨੇ ਟਰੈਕਟਰ ਦਿਖਾਉਂਗੇ ਅੱਜ ਜੀ?
ਆਪਾਂ ਇਹ ਪੰਜ ਛੇ ਟਰੈਕਟਰ ਦਿਖਾ ਦਾਂਗੇ।
ਠੀਕ ਆ ਜੀ, ਵੀਡੀਓ ਸ਼ੁਰੂਆਤ ਕਰਦੇ ਹਾਂ ਜੀ ਫਾਰਮ ਟਰੈਕ ਸੱਠ ਤੋਂ। E P I ਵਾਲਾ ਸੁਪਰ ਮੈਕਸ ਆ ਗਿਆ ਜੀ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ ਹੈ ਜੀ?
ਇਹ ਸਿੰਗਲ ਚ ਆਉਂਦੇ ਆ ਬਾਈ ਇਹ।
ਸਿੰਗਲ ਡਿਸਟ੍ਰੀਬਿਊਟਰ ਆ। ਮਾਡਲ ਕਿੰਨਾ ਜੀ?
ਮਾਡਲ ਤੇਰਾਂ ਜੀ ਇਹ।
ਦੋ ਹਜ਼ਾਰ ਤੇਰਾਂ ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਬਾਈ ਮੂਰਲੇ ਤੇ ਹੈਗੇ ਆ ਪਚਾਸੀ ਨੱਬੇ ਪੈਸੇ।
ਅਪੋਲੋ ਵਾਲੇ, ਬੈਕ ਵਾਲੇ?
ਬੈਕ ਹੈਗੇ ਆ ਪਚੱਤਰ ਅੱਸੀ ਪੈਸੇ ਟਾਇਰ ਆ ਗੁੱਡੀਅਰ ਦੇ।
ਚੌਦਾਂ ਵਾਲੇ?
ਹਾਂਜੀ।
ਠੀਕ ਆ ਜੀ। ਤੇ ਆਪਾਂ ਜੇ ਗੱਲਬਾਤ ਕਰੀਏ ਇੰਜਨ ਗੇਅਰ ਦੀ ਬਈ?
ਇੰਜਨ ਗੇਅਰ ਬਾਈ ਓਕੇ ਆ, ਚਾਹੇ ਬੰਦਾ ਵਾਹ ਕੇ ਲੈ ਜਾ ਸਕਦਾ।
ਰੰਗ ਪੇਂਟ ਬਈ?
ਰੰਗ ਪੇਂਟ ਬਾਈ ਨਹੀਂ, ਜਮਾ ਹਜੇ ਤੱਕ ਕਲਮ ਨਹੀਂ ਲੱਗੀ, ਟਰੈਕਟਰ ਜੈਨੂਅਨ ਆ।
ਠੀਕ ਆ ਜੀ। ਮਡਗਾਰਡ ਮੂਕ ਵੀ ਨਾਲ ਦੇ?
ਹਾਂ ਬਾਈ।
ਠੀਕ ਆ ਜੀ।
ਐਚ ਆਰ ਨੰਬਰ ਆ ਬਾਈ, ਐਨਓਸੀ ਮਿਲ ਜੂਗੀ ਜੀ।
ਠੀਕ ਆ ਜੀ। ਮਾਡਲ ਆ ਗਿਆ ਜੀ ਇਹ ਤੇਰਾਂ। ਡਿਮਾਂਡ ਕਿੰਨੀ ਹੈ ਜੀ?
ਚਾਰ ਲੱਖ ਆ ਜੀ।
ਚਾਰ ਲੱਖ ਡਿਮਾਂਡ ਆ ਜੀ।
ਹਾਂਜੀ।
ਡਿਸਕਾਊਂਟ ਵਗੈਰਾ ਜੀ?
ਪੱਚੀ ਹਜ਼ਾਰ ਰੁਪਏ ਡਿਸਕਾਊਂਟ ਕਰ ਦਾਂਗੇ।
ਠੀਕ ਆ ਜੀ। ਤਿੰਨ ਲੱਖ ਪਚੱਤਰ ਹਜ਼ਾਰ ਦਾ ਟਰੈਕਟਰ ਮਿਲ ਜੂ ਬਈ। ਸਾਹਮਣੇ ਆ ਗਿਆ ਜੀ ਸਵਰਾਜ ਅੱਠ ਪਚਵੰਜਾ ਚਾਰ star reverse P T O, power steering, double distributor। ਕਿੰਨੇ ਮਾਡਲ ਹੈ ਜੀ ਇਹ?
ਪੰਦਰਾਂ ਮਾਡਲ ਆ ਜੀ ਇਹ।
ਪੰਦਰਾਂ ਮਾਡਲ ਆ। ਟਾਇਰਾਂ ਦੀ ਕੰਡੀਸ਼ਨ ਜੀ?
ਟਾਇਰ ਵੀ ਹੈਗੇ ਆ ਪਚਾਸੀ ਕੁ ਪੈਸੇ।
ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਜੀ। ਤੇ ਇਹ ਬਈ?
ਪੀਬੀ ਨੰਬਰ ਆ ਬਾਈ ਇਹ।
ਪੰਜਾਬ ਨੰਬਰ ਆ ਗਿਆ।
ਹਾਂਜੀ, ਫਸਟ ਪਾਰਟੀ ਹੈ ਜੀ ਇਹ।
ਫਸਟ ਪਾਰਟੀ ਦਾ ਆ ਗਿਆ ਜੀ। ਤੇ ਰੰਗ ਪੇਂਟ ਦਾ ਜੀ?
ਰੰਗ ਪੇਂਟ ਬਈ ਹਜੇ ਤੱਕ ਜਮਾ ਕਲਮ ਨਹੀਂ ਲੱਗੀ। ਮਰਗਾੜ ਮਰਗੂੜ ਕਾ ਰਿੰਬ ਉਵੇਂ ਪਿਆ ਬਾਈ।
ਸਾਰਾ ਕੁਝ ਨਾਲ ਦਾ ਹੀ ਆ।
ਹਾਂ ਬਾਈ।
ਜੈਨੂਅਨ?
ਹਾਂਜੀ।
ਠੀਕ ਆ ਜੀ। ਪੰਦਰਾਂ ਮਾਡਲ ਬਈ, ਪੰਦਰਾਂ ਮਾਡਲ ਦੀ ਡਿਮਾਂਡ ਜੀ?
ਇਹ ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ।
ਲੈਣ ਦੇਣ ਬਈ ਇਹਦਾ?
ਬਾਈ ਜਮਾ ਖਿੱਚ ਕੇ ਚਾਰ ਲੱਖ ਨੱਬੇ ਹਜ਼ਾਰ ਰੁਪਏ ਟਰੈਕਟਰ ਦੇਵਾਂਗੇ।
ਠੀਕ ਆ ਜੀ। ਸਾਹਮਣੇ ਫੇਰ ਆ ਗਿਆ ਜੀ ਅੱਠ ਪਚਵੰਜਾ ਚਾਰ ਸਟਾਰ ਰਿਵਰਸ ਪੀਟੀਓ। ਇਹ ਕਿੰਨੇ ਮਾਡਲ ਹੈ ਜੀ?
ਇਹ ਚੌਦਾਂ ਮਾਡਲ ਆ ਜੀ।
ਇਹ ਚੌਦਾਂ ਮਾਡਲ ਆ। ਪਾਵਰ ਸਟੀਅਰਿੰਗ ਤੇ ਡਿਸਟ੍ਰੀਬਿਊਟਰ ਇਹਦੇ ਵੀ ਲੱਗਿਆ ਹੋਇਆ।
ਹਾਂ ਬਈ, ਡਬਲ ਡਿਸਟ੍ਰੀਬਿਊਟਰ।
ਡਬਲ ਡਿਸਟ੍ਰੀਬਿਊਟਰ ਚ ਆ ਗਿਆ। ਇਹਦਾ ਨੰਬਰ ਜੀ?
ਇਹਦਾ ਨੰਬਰ ਐਚ ਆਰ ਆ ਬਾਈ।
ਇਹਦਾ ਐਚ ਆਰ ਨੰਬਰ ਆ। ਟਾਇਰਾਂ ਦੀ ਕੰਡੀਸ਼ਨ ਜੀ?
ਟਾਇਰ ਬਾਈ ਇਹਦੇ ਹੈਗੇ ਆ ਨੱਬੇ ਪੈਸੇ ਚਾਰੇ।
ਨੱਬੇ ਪੈਸੇ ਚੌਕੜਾ ਟਾਇਰਾਂ ਦਾ।
ਹਾਂਜੀ।
ਠੀਕ ਆ ਜੀ। ਇਹ ਵੀ ਬਈ ਰੰਗ ਪੇਂਟ ਬੰਨੀ?
ਹਾਂ ਬਾਈ, ਜਮਾ ਉਵੇਂ ਦਿਖਾ ਦੇ ਰਿੰਬ ਰੰਬ ਵਿੱਚ ਸਾਰਾ ਜਮਾ ਓਰੀਜਨਲ ਟਰੈਕਟਰ ਆ।
ਠੀਕ ਆ ਜੀ। ਜਿਵੇਂ ਹੈਗਾ ਸੀਗਾ ਬਈ ਉਵੇਂ ਹੀ ਆ, ਆਪਾਂ ਕੁਝ ਨਹੀਂ ਕਰਾਇਆ?
ਨਾ ਨਾ, ਆਪਾਂ ਕੁਝ ਨਹੀਂ ਕਰਾਇਆ ਬਾਈ।
ਠੀਕ ਆ ਜੀ। ਚੌਦਾਂ ਮਾਡਲ ਦੀ ਡਿਮਾਂਡ ਜੀ?
ਇਹਦਾ ਚਾਰ ਲੱਖ ਅਠਾਸੀ ਹਜ਼ਾਰ ਰੁਪਏ ਡਿਮਾਂਡ ਆ ਜੀ।
ਇਹ ਕਿੰਨੇ ਕੁ ਤੱਕ ਬਣੂਗੀ?
ਇਹ ਚਾਰ ਲੱਖ ਪਚਵੰਜਾ ਹਜ਼ਾਰ ਦਾ ਦੇ ਦਾਂਗੇ ਜੀ।
ਠੀਕ ਆ ਜੀ, ਚਾਰ ਪਚਵੰਜਾ ਦਾ ਬਈ।
ਹਾਂ, ਖਿੱਚ ਕੇ ਲਾਸਟ ਹੀ ਹੈ ਜੀ।
ਠੀਕ ਆ ਜੀ।
ਹਾਂਜੀ।
ਅੱਗੇ ਆ ਗਿਆ ਜੀ ਸੋਨਾਲਿਕਾ D I ਪੈਂਤੀ ਵਾਲਾ ਸਿਕੰਦਰ ਮਾਡਲ। ਇਹ ਆ ਗਿਆ ਜੀ ਉਨਤਾਲੀ ਕੈਟਾਗਰੀ ਚ, ਸਿਕੰਦਰ ਵਾਲਾ ਸਾਈਡ ਗੇਅਰ ਆ।
ਹਾਂਜੀ, ਇਹ ਸਾਦਾ ਸਟੀਅਰਿੰਗ ਚ ਜੀ।
ਸਿੰਪਲ ਸਟੀਅਰਿੰਗ ਦੇ ਵਿੱਚ। ਕਿੰਨੇ ਮਾਡਲ ਆ ਬਈ ਇਹ?
ਇਹ ਵੀਹ ਮਾਡਲ ਆ ਜੀ।
ਦੋ ਹਜ਼ਾਰ ਵੀਹ ਮਾਡਲ ਆ।
ਹਾਂਜੀ।
ਡਿਸਟ੍ਰੀਬਿਊਟਰ ਹੈਗਾ ਜੀ?
ਹੈਗਾ ਡਿਸਟ੍ਰੀਬਿਊਟਰ ਇਹਦੀ ਜੀ।
ਡਿਸਟ੍ਰੀਬਿਊਟਰ ਹੈਗਾ ਬਈ।
ਤੇਲ ਬ੍ਰੇਕਾਂ ਨੇ ਜੀ।
ਤੇਲ ਬ੍ਰੇਕਾਂ, ਟਾਇਰਾਂ ਦੀ ਕੰਡੀਸ਼ਨ ਜੀ?
ਟਾਇਰ ਉਹ ਹਜੇ ਤੱਕ ਇਹਦੇ ਨਾਲ ਦੀ ਆ ਜਿੰਨੇ ਵੀ ਹੈਗੇ ਆ।
ਨਾਲ ਦੇ ਟਾਇਰ ਆ।
ਪਚੱਤਰ ਕੁ ਪੈਸੇ ਟਾਇਰ ਹੈਗੇ ਆ ਜੀ।
ਠੀਕ ਆ ਜੀ, ਸਿੰਗਲ ਡਿਸਟ੍ਰੀਬਿਊਟਰ ਚ।
ਹਾਂਜੀ।
ਠੀਕ ਆ ਜੀ, ਤੇ ਚੱਲਿਆ ਬਈ ਕਿੰਨਾ ਕੁ ਹੋਊਗਾ ਇਹ?
ਚੱਲਿਆ ਵੀ ਮੀਟਰ ਨਹੀਂ ਦੇਖਿਆ ਜੀ, ਥੋੜੇ ਹੀ ਚੱਲਿਆ ਜੀ, ਬਾਕੀ ਟਾਇਰ ਨਾਲ ਦੀ ਨੇ।
ਠੀਕ ਆ ਜੀ, ਥੋੜੀ ਚੱਲਿਆ ਟਰੈਕਟਰ ਵੀ, ਚੌਕੜੇ ਹੀ ਨਾਲ ਦਾ ਬਈ?
ਹਾਂ ਬਈ, ਨਾਲ ਦੇ ਆ।
ਠੀਕ ਆ ਜੀ, ਤੇ ਇਹਦੀ ਡਿਮਾਂਡ ਜੀ?
ਇਹਦਾ ਡਿਮਾਂਡ ਹੈਗੀ ਤਿੰਨ ਲੱਖ ਪਚਾਸੀ ਹਜ਼ਾਰ ਜੀ।
ਤਿੰਨ ਲੱਖ ਪਚਾਸੀ ਹਜ਼ਾਰ ਡਿਮਾਂਡ।
ਹਾਂਜੀ।
ਇਹ ਕਿੰਨੇ ਕੁ ਤੱਕ ਬਣੂ ਜੀ?
ਤਿੰਨ ਲੱਖ ਸੱਠ ਹਜ਼ਾਰ ਦਾ ਦੇਵਾਂਗੇ ਖਿੱਚ ਕੇ ਜੀ।
ਤਿੰਨ ਲੱਖ ਸੱਠ ਹਜ਼ਾਰ ਦਾ ਟਰੈਕਟਰ ਮਿਲ ਜੂ ਬਈ ਡੀ I ਪੈਂਤੀ ਵਾਲਾ। ਅੱਗੇ ਜੀ ਸਵਰਾਜ ਆ।
ਤਾਂ ਉਹ ਤੇਰਾਂ ਮਾਡਲ ਆ ਜੀ।
ਠੀਕ ਆ ਜੀ, ਅੱਗੇ ਕੌਣ ਹੈ ਜੀ? ਸਵਰਾਜ, ਪੰਜਾਬ ਦਾ ਨੰਬਰ ਹੈ ਨਾ ਜੀ?
ਹਾਂਜੀ।
ਪੰਜਾਬ ਦਾ ਨੰਬਰ ਪੀ ਬੀ ਗਿਆਰਾਂ। ਕਿੰਨੇ ਮਾਡਲ ਹੈ ਜੀ ਇਹ?
ਇਹ ਤੇਰਾਂ ਮਾਡਲ ਆ ਜੀ।
ਤੇਰਾਂ ਮਾਡਲ ਆ। ਇਹਦੇ ਵੀ ਟਾਇਰਾਂ ਦੀ ਕੰਡੀਸ਼ਨ ਆ?
ਟਾਇਰ ਹੈਗੇ ਵੀ ਪਚੱਤਰ ਅੱਸੀ ਪੈਸੇ ਬੈਕ ਵਾਲੇ।
ਪਚੱਤਰ ਅੱਸੀ ਪੈਸੇ ਬੈਕ ਵਾਲੇ ਟਾਇਰਾਂ ਦੀ ਕੰਡੀਸ਼ਨ ਆ।
ਮੂਹਰਲੇ ਸੱਤਰ ਕੁ ਪੈਸੇ ਟਾਇਰ।
ਫਰੰਟ ਵਾਲੇ ਸੱਤਰ ਪੈਸੇ। ਇਹ ਮਾਡਲ ਕਿੰਨੇ ਆ?
ਇਹ ਦੋ ਹਜ਼ਾਰ ਤੇਰਾਂ ਮਾਡਲ ਆ ਬਈ।
ਤੇਰਾਂ model, double ਡਿਸਟ੍ਰੀਬਿਊਟਰ, ਡੀਟੀ ਮਾਡਲ ਚ ਪਾਵਰ ਵਾਲਾ ਨੇ?
D T model ਚ। ਹਾਂ, ਪਾਵਰ ਵਾਲਾ ਬਈ।
ਠੀਕ ਹੈ ਜੀ, ਪਾਵਰ ਸਟੀਅਰਿੰਗ ਚ ਨਾਲ ਦੀ ਮਗਰਾਟ ਮਰੂਟ?
ਹਾਂ ਬਈ, ਸਾਰਾ ਕੁਝ ਨਾਲ ਦਾ।
ਠੀਕ ਹੈ ਜੀ, ਤੇ ਇਹਦੀ ਡਿਮਾਂਡ ਜੀ?
ਚਾਰ ਅੱਸੀ ਹੈ ਜੀ ਇਹਦੀ।
ਚਾਰ ਲੱਖ ਅੱਸੀ ਹਜ਼ਾਰ।
ਹਾਂਜੀ।
ਇਹ ਕਿੰਨੇ ਕੁ ਤੱਕ ਬਣੂ ਜੀ?
ਚਾਰ ਪਚਵੰਜਾ ਦਾ ਜੀ।
ਠੀਕ ਆ ਜੀ, ਵਧੀਆ ਡਿਸਕਾਊਂਟ ਕਰਤੇ ਬਾਈ ਨੇ। ਅੱਗੇ ਫੇਰ ਆ ਗਿਆ ਜੀ ਪੰਜਾਬ ਨੰਬਰ ਸਵਰਾਜ। ਇਹ ਕਿੰਨੇ ਮਾਡਲ ਆ ਬਾਈ?
ਇਹ ਹੈਗਾ ਉੱਨੀ ਮਾਡਲ ਆ ਜੀ।
ਉੱਨੀ ਮਾਡਲ।
ਹਾਂਜੀ।
ਉੱਨੀ ਮਾਡਲ ਆ ਗਿਆ ਜੀ, ਪੰਜਾਬ ਦਾ ਨੰਬਰ ਆ।
ਹਾਂਜੀ।
ਤੇ ਇਹਦੇ ਵੀ ਡਿਸਟ੍ਰੀਬਿਊਟਰ ਡਬਲ ਲੱਗਿਆ ਪਿਆ, ਟੂ ਸਪੀਡ ਦਾ ਟਰੈਕਟਰ ਆ ਗਿਆ।
ਕਨੋਪੀ ਕਨੂਪੀ ਇਹਦੇ ਲੱਗੀ ਆ।
ਠੀਕ ਆ ਜੀ, ਐਂਟਰ ਵੀ ਨਾਲ ਹੀ ਦਾ?
ਹਾਂ ਬਈ, ਸਾਰਾ ਕੁਝ ਨਾਲ ਹੀ ਦੇਵਾਂਗੇ।
ਫਾਈਬਰ ਵਾਲੀ ਹੁੱਡ ਲੱਗੀ ਆ ਬਾਈ।
ਦੋ ਹਜ਼ਾਰ ਉੱਨੀ ਮਾਡਲ ਆ।
ਉੱਨੀ ਮਾਡਲ ਆ, ਪੰਜਾਬ ਦਾ ਨੰਬਰ ਆ। ਟਾਇਰ ਵਗੈਰਾ ਠੀਕ ਆ ਜੀ, ਨਵੇਂ ਟਾਇਰ ਆ।
ਟਾਇਰ ਮਗਰਲੇ ਜਮਾ ਨਵੇਂ ਆ ਬਈ। ਪੰਦਰਾਂ ਵਾਲੇ ਟਾਇਰ ਆ ਜੀ।
ਪੰਦਰਾਂ ਵਾਲੇ ਟਾਇਰ ਆ ਬਈ, ਬਹੁਤ ਘੱਟ ਟਾਇਰ ਹੁੰਦੇ ਆ ਇਹ ਦੇਖਣ ਨੂੰ ਮਿਲਦੇ ਟਰੈਕਟਰ ਦੇ।
ਹਾਂਜੀ।
ਫਰੰਟ ਵਾਲੇ ਟਾਇਰਾਂ ਦੀ ਕੰਡੀਸ਼ਨ ਜੀ?
ਇਹ ਵੀ ਪਏ ਆ ਬਈ ਪਚੱਤਰ ਅੱਸੀ ਪੈਸੇ ਟਾਇਰ।
ਠੀਕ ਆ ਜੀ, ਉੱਨੀ ਮਾਡਲ ਦੀ ਡਿਮਾਂਡ ਜੀ?
ਇਹ ਛੇ ਲੱਖ ਪੈਂਤੀ ਹਜ਼ਾਰ ਜੀ।
ਛੇ ਲੱਖ ਪੈਂਤੀ ਹਜ਼ਾਰ ਡਿਮਾਂਡ ਆ। ਇਹ ਕਿੰਨੇ ਕੁ ਤੱਕ ਹੋਊ ਜੀ?
ਛੇ ਪੰਦਰਾਂ ਦਾ ਦੇ ਦਾਂਗੇ।
ਛੇ ਲੱਖ ਪੰਦਰਾਂ ਹਜ਼ਾਰ ਦਾ, ਹੁੱਡ ਵੀ ਨਾਲ ਹੀ ਮਿਲੂ, ਵੀ ਨਾਲ ਹੀ।
ਹਾਂ ਵੀ, ਸਾਰਾ ਕੁਝ ਹਾਂ।
ਤੇ ਆਪਣਾ ਕੰਟੈਕਟ ਨੰਬਰ ਦੱਸ।
ਨੜਿੰਨਵੇਂ ਨੌਂ ਇੱਕ ਚਾਰ ਜੀ ਅਠਤਾਲੀ ਅੱਠ ਸੌ ਬਿਆਲੀ।
ਹਾਂਜੀ। ਠੀਕ ਆ ਜੀ, ਆ ਬਈ ਸਕਰੀਨ ਤੇ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ
ਕੋਈ ਮਾਣ ਤਾਣ ਜ਼ਰੂਰ ਕਰਾਂਗੇ ਜਦੋਂ ਆਇਆ ਬੰਦਾ।
ਠੀਕ ਆ ਜੀ, ਮਾਨਤਾਨ ਹੋ ਜੂ ਬਈ ਜਿਹੜਾ ਵੀਡੀਓ ਦੇਖ ਕੇ ਆਊ।
ਦੇਖ ਕੇ
ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰ ਦਿਓ। ਧੰਨਵਾਦ।